The Bluetooth device.
ਆਇਓ, ਥੋੜਾ ਪਿੱਛੇ ਆਇਓ।
ਇੱਧਰਲੇ ਪਾਸੇ ਆ ਜਾਓ, ਇੱਧਰ ਆ ਜਾਓ।
ਕਿਸਾਨਾਂ ਦੇ ਲਾ ਇਨਕਲਾਬ ਦਾ ਨਾਰਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ।
ਉਹਨਾਂ ਸਰਕਾਰਾਂ ਨੇ ਬੇਸ਼ੱਕ ਵਿਰੋਧ ਕਰਨਗੇ। ਸਾਡੇ ਵੀ ਮੀਟਿੰਗ ਹੋਈ ਸੀ, ਆਲ ਪਾਰਟੀ ਮੀਟਿੰਗ ਹੋਈ ਸੀ। ਆਲ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ, ਸਾਰੀਆਂ ਜਥੇਬੰਦੀਆਂ, ਮੁੱਖ ਮੰਤਰੀ ਸੀ ਉੱਥੇ। ਫੈਸਲਾ ਹੋਇਆ ਸੀ ਕਿ ਇਸ ਕਾਨੂੰਨ ਨੂੰ ਰੱਦ ਕਰੋ। ਤੇ ਰੱਦ ਸਹੀ ਮਾਇਨਿਆਂ 'ਚ ਤਾਂ ਹੁੰਦਾ ਹੈ ਜੇ ਉਸ ਨੂੰ ਤੁਸੀਂ ਉਹ ਸੈਸ਼ਨ ਬੁਲਾ ਕੇ ਤੇ ਉਹਦੇ ਵਿੱਚ ਪਾਸ ਕਰਕੇ ਰੱਦ ਕਰ ਦਿਓ, ਫੇਰ ਇਹ ਹੁੰਦਾ ਹੈ। ਅਜੇ ਤੱਕ ਸਾਡੇ ਮੁੱਖ ਮੰਤਰੀ ਨੇ ਇੰਨਾ ਉਪਰਾਲਾ ਨਹੀਂ ਕੀਤਾ, ਜ਼ਬਾਨੀ ਤੇ ਇਹ ਰੱਦ ਕਰ ਦਿੱਤਾ ਹੈ, ਪਰ ਉਸ ਤਰ੍ਹਾਂ ਉਹਨਾਂ ਨੇ ਅਜੇ ਤੱਕ ਸੈਸ਼ਨ ਬੁਲਾ ਕੇ ਰੱਦ ਨਹੀਂ ਕੀਤਾ। ਛੱਬੀ ਜਨਵਰੀ ਦਾ ਜਿਹੜਾ ਇਹ ਸਾਰੇ ਪੰਜਾਬ ਦੇ ਵਿੱਚ ਹਰ ਥਾਂ ਤੇ ਸਾਰੇ ਐਸਕੇਐਮ ਨੇ ਜਿਹੜਾ ਐਲਾਨ ਕੀਤਾ ਹੋਇਆ ਕਿ ਅਸੀਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕਰਾਂਗੇ। ਤੇ ਇਸ ਤੋਂ ਦਾ ਮੇਨ ਕਾਰਨ ਕਰਨ ਦਾ ਇਹ ਹੈ ਕਿ ਛੱਬੀ ਜਨਵਰੀ ਨੂੰ ਅਸੀਂ ਉੱਥੇ ਚੱਲੇ ਸੀ। ਛੱਬੀ ਜਨਵਰੀ ਨੂੰ ਹੀ ਅਸੀਂ ਜਿਹੜਾ ਪ੍ਰੋਗਰਾਮ ਦੁਬਾਰਾ ਉੱਥੇ ਟਰੈਕਟਰਾਂ ਦਿੱਤਾ ਸੀ, ਜਿਹੜਾ ਲੱਖਾਂ ਦੀ ਤਾਦਾਦ ਵਿੱਚ ਦਿੱਲੀ ਗਏ ਸੀ, ਉਸੇ ਦਿਨ ਨੂੰ ਹੀ ਮਨਾਉਂਦੇ ਹੋਏ ਅੱਜ ਫੇਰ ਅਸੀਂ ਟਰੈਕਟਰ ਮਾਰਚ ਜਿਹੜਾ ਸਾਰੇ ਪੰਜਾਬ ਦੇ ਵਿੱਚ ਤੇ ਹੋਰਨਾਂ ਸਟੇਟਾਂ ਵਿੱਚ ਵੀ ਹੋ ਰਿਹਾ।
ਇਸੇ ਤਰ੍ਹਾਂ ਹੀ ਸਾਰੇ ਅੱਜ ਹੋ ਰਿਹਾ। ਇਹਦਾ ਮੇਨ ਕਾਰਨ ਇੱਕ ਤੇ ਉਹ, ਦੂਜਾ ਇਹ ਜਿਹੜੇ ਤਿੰਨ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਸੀ, ਉਹੀ ਕਾਨੂੰਨ ਮੋਦੀ ਨੇ ਟੇਢੇ ਢੰਗ ਨਾਲ ਕਰੜਾ ਫੇਰ ਸਾਰੇ ਹੀ ਸਟੇਟਾਂ ਦੇ ਵਿੱਚ ਭੇਜ ਦਿੱਤਾ ਵੀ ਇਹਨਾਂ ਨੂੰ ਪਾਸ ਕਰੋ। ਉਹਦੇ ਵਿੱਚ ਇਹ ਆ ਵੀ ਜਿਹੜੀਆਂ ਮੰਡੀਆਂ ਤੁਹਾਡੀਆਂ, ਇਹਨਾਂ ਨੂੰ ਬੰਦ ਕਰਨ ਦਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਮੰਡੀਆਂ ਬੰਦ ਕਰਕੇ ਕਾਰਪੋਰੇਟ ਘਰਾਣੇ ਜਿਹੜੇ ਉਹ ਖਰੀਦਣਗੇ, ਉਹ ਸੈਲੋ ਨੂੰ ਮੰਡੀ ਬਣਾਉਣਗੇ, ਉਹ ਸੜਕ ਤੇ ਮੰਡੀ ਬਣਾਉਣਗੇ, ਉਹ ਜਿੱਥੋਂ ਮਰਜ਼ੀ ਵੀ ਖਰੀਦ ਲੈਣ, ਉਹਨਾਂ ਨੂੰ ਖੁੱਲ੍ਹੀ ਛੁੱਟੀ ਹੋਏਗੀ, ਕਿਉਂਕਿ ਉਹਨਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਦੇਸ਼ ਨੂੰ ਮੰਡੀ ਬਣਾਤਾ। ਇਹਦੇ ਨਾਲ ਇਹ ਹੋਊਗਾ ਵੀ ਜਿਹੜੀਆਂ ਮੰਡੀਆਂ ਆਪਣੀਆਂ ਚੱਲਦੀਆਂ, ਸਭ ਤੋਂ ਵਧੀਆ ਸਿਸਟਮ ਹਿੰਦੁਸਤਾਨ ਦੇ ਵਿੱਚ, ਮੈਂ ਕਹੂੰਗਾ ਦੁਨੀਆ ਦੇ ਵਿੱਚ ਹੀ ਇਹ ਮੰਡੀਕਰਨ ਦਾ ਸਿਸਟਮ ਜਿਹੜਾ ਉਹ ਪੰਜਾਬ ਤੇ ਹਰਿਆਣੇ ਵਿੱਚ ਆ, ਇੱਥੇ ਵਧੀਆ ਚੱਲਦਾ। ਉਹ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਤੋੜਨਾ ਚਾਹੁੰਦੀਆਂ ਤੇ ਐਸ ਕੇ ਐਮ ਜਿਹੜਾ ਹਿੰਦੁਸਤਾਨ ਦਾ ਐਸ ਕੇ ਐਮ ਹੈ, ਇਹਨੂੰ ਕਦੇ ਵੀ ਉਹਨਾਂ ਦੀ ਚਾਲ ਨੂੰ ਜਿਹੜਾ ਕਾਮਯਾਬ ਨਹੀਂ ਹੋਣ ਦਊਗਾ। ਤੇ ਅਸੀਂ ਇਹ ਲੜਾਈ ਜਿਹੜੀ ਆ ਸਾਰਿਆਂ ਨੂੰ ਨਾਲ ਲੈ ਕੇ ਇਹ ਲੜਾਈ ਨੂੰ ਅਸੀਂ ਸਿਰੇ ਚਾੜਾਂਗੇ।
ਉਹਨੂੰ ਮੈਂ ਤੁਹਾਡੇ ਰਾਹੀਂ ਮੁਬਾਰਕਬਾਦ ਭੇਜਦਾ ਕਿ ਜਿਨ੍ਹਾਂ ਨੇ ਇੰਨੇ ਔਖੇ ਹਾਲਾਤਾਂ ਦੇ ਵਿੱਚ ਜਦੋਂ ਕਿਸਾਨਾਂ ਨੂੰ ਮੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਾਡੇ ਹਾਇਰ ਲੀਡਰਸ਼ਿਪ ਆ ਜਿਹੜੀ ਸੈਂਟਰ ਦੀ, ਚਾਹੇ ਛੇ ਮੈਂਬਰੀ ਟੀਮ ਹੋਵੇ ਚਾਹੇ ਪੰਜਾਬ ਦੇ ਆਗੂ ਹੋਣ, ਉਹਨਾਂ ਨੇ ਇਸ ਮੋਰਚੇ ਨੂੰ ਬਹੁਤ ਹੀ ਵਿਧੀਵਤ ਢੰਗ ਦੇ ਨਾਲ ਜਿਹੜਾ ਸੰਭਾਲ ਕੇ ਰੱਖਿਆ ਵਾ। ਉਹਦੇ ਕਰਕੇ ਮੈਂ ਸਮਝਦਾ ਸਾਨੂੰ ਜਿਹੜੀ ਉਹਨਾਂ ਦੀ ਅਗਵਾਈ ਆ ਉਹਨੂੰ ਅਸੀਂ ਪ੍ਰਵਾਨ ਕਰਦੇ ਹਾਂ ਤੇ ਤੁਹਾਡੇ ਰਾਹੀਂ ਮੈਂ ਉਸ ਲੀਡਰਸ਼ਿਪ ਨੂੰ ਵਧਾਈ ਦਿੰਦਾ।
ਐਸਕੇਐਮ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਜਨਵਰੀ ਦਾ ਪ੍ਰੋਗਰਾਮ ਹੈ ਜਿਹੜਾ, ਤੇ ਜਦੋਂ ਆਪਾਂ ਨੌ ਦਸੰਬਰ ਦੋ ਹਜ਼ਾਰ ਇੱਕੀ ਨੂੰ ਦਿੱਲੀ ਤੋਂ ਆਏ ਸੀ ਤੇ ਆਪਣੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਲਾਗੂ ਕਰਨੀਆਂ ਹਨ, ਜਿਹਦੇ 'ਚ ਰਿਟਨ ਦਿੱਤੀ ਸੀ ਸਾਨੂੰ ਸਰਕਾਰ ਨੇ ਵੀ ਆਹ ਲਿਖਤੀ ਤੁਹਾਨੂੰ ਦਿੱਤਾ, ਇਹ ਤੁਹਾਡੀਆਂ ਮੰਗਾਂ ਲਾਗੂ ਕਰ ਦਿੱਤੀਆਂ ਜਾਣਗੀਆਂ। ਕੇਂਦਰ ਸਰਕਾਰ ਨੇ ਉਹ ਤਾਂ ਲਾਗੂ ਕੀ ਕਰਨੀਆਂ ਸੀ, ਬਲਕਿ ਇੱਕ ਹੋਰ ਖੇਤੀ ਖਰੜਾ ਲੈ ਆਂਦਾ ਇੱਕ ਪੰਜਾਬ ਵਾਸਤੇ, ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਸੌਂਪਣ ਵਾਸਤੇ। ਇਹ ਉਹਨਾਂ ਦੇ ਵਿਰੋਧ ਦੇ ਵਿੱਚ ਹੀ ਇਹ ਜਿਹੜਾ ਟਰੈਕਟਰ ਮਾਰਚ ਆ ਜਿਹੜਾ ਅੱਜ ਸਾਰੇ ਦੇਸ਼ ਦੇ ਵਿੱਚ ਨੈਸ਼ਨਲ ਐਸਕੇਐਮ ਦੇ ਸੱਦੇ ਦੇ ਉੱਤੇ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ। ਅਸੀਂ ਸਾਰਿਆਂ ਨੂੰ ਇਹ ਅਪੀਲ ਕੀਤੀ ਸੀ ਵੀ ਛੱਬੀ ਜਨਵਰੀ ਵਾਲੇ ਦਿਨ ਕੋਈ ਵੀ ਟਰੈਕਟਰ ਹੈ ਜਿਹੜਾ ਉਹ ਘਰਾਂ ਵਿੱਚ ਨਾ ਰਹੇ। ਜਿਹਦੇ ਕੋਲ ਟਰੈਕਟਰ ਨਹੀਂ ਹੈਗਾ ਉਹ ਆਪਣਾ ਮੋਟਰਸਾਈਕਲ ਕੱਢੇ, ਚਾਹੇ ਕਾਰ ਕੱਢੇ, ਜੀਪ ਕੱਢੇ, ਜੋ ਮਰਜ਼ੀ ਕੱਢੇ, ਵੀ ਕੋਈ ਨਾ ਕੋਈ ਸਾਧਨ ਲੈ ਕੇ ਇਸ ਰੋਸ ਮਾਰਚ ਦੇ ਵਿੱਚ ਜ਼ਰੂਰ ਸ਼ਾਮਲ ਹੋਵੇ। ਔਰ ਰੋਸ ਸਾਡਾ ਉਹ ਕੇਂਦਰ ਸਰਕਾਰ ਨਾਲ ਹੈ, ਦੂਜਾ ਪੰਜਾਬ ਸਰਕਾਰ ਨਾਲ ਵੀ ਹੈਗਾ। ਕਈ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਅੜੀਆਂ ਹੋਈਆਂ। ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੂੰ ਅਸੀਂ ਇਹ ਗੱਲ ਕਹੀ ਕਿ ਖੇਤੀ ਖਰੜਾ ਹੈ ਜਿਹੜਾ ਤੁਹਾਨੂੰ ਭੇਜਿਆ ਸਟੇਟਾਂ ਨੂੰ ਲਾਗੂ ਕਰਨ ਵਾਸਤੇ, ਤੁਸੀਂ ਉਹਨੂੰ ਆਲ ਪਾਰਟੀ ਮੀਟਿੰਗ ਸੱਦੋ, ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਉਹਦੇ ਵਿੱਚ ਇਹਨੂੰ ਰੱਦ ਕਰੋ। ਪਰ ਇਹਨਾਂ ਨੇ ਵੀ ਇੱਕ ਚਿੱਠੀ ਜਿਹੀ ਘੱਲ ਦਿੱਤੀ ਉਹਨਾਂ ਨੂੰ। ਉਹਨੂੰ ਆਪਾਂ ਕੀ ਕਹਿ ਸਕਦੇ ਹਾਂ? ਉਹਨੂੰ ਆਪਾਂ ਪੱਕਾ ਇਲਾਜ ਇਹਦਾ ਨਹੀਂ ਕਹਿ ਸਕਦੇ ਕਿ ਉਹ ਖਤਮ ਕਰਤੀ ਇਹਨਾਂ ਨੇ। ਅੱਜ ਫੇਰ ਤੁਹਾਡੇ ਚੈਨਲਾਂ ਦੇ ਜ਼ਰੀਏ ਇਹੀ ਕਹਾਂਗੇ ਪੰਜਾਬ ਸਰਕਾਰ ਨੂੰ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਉਹਦੇ ਵਿੱਚ ਉਹਨੂੰ ਬਿਲਕੁਲ ਕੱਟ ਆਊਟ ਕਰਕੇ ਭੇਜ ਦਿਓ ਵੀ ਨਹੀਂ ਰੱਦ ਲਾਗੂ ਕਰਦੇ ਆਪਣੇ ਪੰਜਾਬ ਦੇ ਅੰਦਰ। ਅਸੀਂ ਫਿਰ ਮੰਗਾਂਗੇ ਕਿ ਭਗਵੰਤ ਮਾਨ ਹੈ ਜਿਹੜਾ, ਉਹ ਬਿਲਕੁਲ ਹੀ ਕਿਸਾਨਾਂ ਦੇ, ਮਜ਼ਦੂਰਾਂ ਦੇ ਨਾਲ ਖਲੋਤਾ ਹੈ ਔਰ ਪੰਜਾਬ ਦੇ ਨਾਲ ਖਲੋਤਾ ਹੈ, ਨਹੀਂ ਤੇ ਇਹ ਵੀ ਉਸੇ ਲਾਈਨ ਵਿੱਚ ਸ਼ਾਮਲ ਹੈ।